ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਸਾਰੇ ਚੜ੍ਹਦੀ ਕਲਾ 'ਚ ਹੋਣਗੇ। ਅੱਜ ਕੱਲ੍ਹ ਜੋ ਮੌਸਮ ਚੱਲ ਰਿਹਾ ਆ, ਝੋਨੇ ਜਿਹੜੇ ਆਪਣੇ ਪੱਕਣ ਵਾਲੇ ਦੌਰ ਵੱਲ ਵੱਧ ਰਹੇ ਆ ਤੇ ਵੱਧ ਚੁੱਕੇ ਹੀ ਹੈ ਤੇ ਲਗਭਗ ਵਾਢੀ ਹੋਰ ਹਫ਼ਤੇ ਤੇ ਸ਼ੁਰੂ ਹੋ ਜਾਣੀ ਹੈ। ਤਾਂ ਕਰਕੇ ਸਾਰੀਆਂ ਵੈਰਾਈਟੀਆਂ ਜਿਹੜੀਆਂ ਹੁਣ ਆਪਣੇ ਸਟੇਜ 'ਤੇ, ਆਖਰੀ ਸਟੇਜ 'ਤੇ ਹੀ ਨੇ ਇਸ ਟਾਈਮ। ਜੋ ਹੁਣ ਵੈਰਾਈਟੀਆਂ ਤੁਸੀਂ ਦੇਖ ਰਹੇ ਹੋ, ਇਹ ਵੈਰਾਈਟੀ ਇੱਕ ਬੰਨੇ ਆ ਜਿਹੜੀ, ਉਹ ਦੇਖਣ ਤੋਂ ਹੀ, ਰੰਗ ਤੋਂ ਹੀ ਪਤਾ ਲੱਗ ਰਹੀ ਹੋਣੀ ਆ ਕਿ PR 131 ਤੇ ਇੱਕ ਬੰਨੇ PR 126। ਦੋਨੋਂ PR ਵੈਰਾਈਟੀਆਂ ਆ, ਕੋਈ ਸ਼ੱਕ ਨਹੀਂ, ਦੋਨੇ ਵੈਰਾਈਟੀਆਂ ਵਧੀਆ ਆ। ਕਿਸੇ ਵੀ ਵੈਰਾਈਟੀ ਨੂੰ ਵਧੀਆ ਘਟੀਆ ਉਦੋਂ ਹੀ ਕਿਹਾ ਜਾ ਸਕਦਾ ਜਦੋਂ ਆਪਣੇ ਕਿਸਾਨਾਂ ਦੇ ਖੇਤਾਂ ਵਿੱਚ ਉਹਨਾਂ ਦਾ ਜੋ ਰਿਜ਼ਲਟ ਆ ਉਹ ਪਤਾ ਲੱਗ ਜਾਵੇ ਵੀ ਕਾਮਯਾਬ ਹੋ ਰਹੀ ਆ ਵੈਰਾਈਟੀ ਕਿ ਨਹੀਂ। ਹੁਣ ਜੇ ਆਹ ਵੈਰਾਈਟੀ ਦੀ ਗੱਲ ਕਰਾਂ ਜੋ ਪਹਿਲਾਂ ਦਿਖਾ ਰਿਹਾ ਤੁਹਾਨੂੰ, ਇਹ ਹੈਗੀ ਆ PR 131 variety. ਤੁਸੀਂ ਇਹਦੀ ਮੁੰਜਰ ਦੇਖ ਸਕਦੇ ਤੇ ਦਾਣੇ ਦਾ ਸਾਈਜ਼ ਦੇਖ ਸਕਦੇ ਆ। ਦਾਣਾ ਸਾਫ ਸੁਥਰਾ ਹੈ ਬਿਲਕੁਲ, ਕੋਈ ਸ਼ੱਕ ਨਹੀਂ ਹੈ। ਤੇ ਇਹ ਤੋਂ ਇਲਾਵਾ ਇਹਦੀ ਹੋਰ ਕੁਆਲਿਟੀ ਹੈ ਜਿਹੜੀ, ਪੱਤੇ ਦਾ ਰੰਗ ਦੇਖੋ, ਦਾਣੇ ਦਾ ਰੰਗ ਦੇਖੋ, ਸਾਰੇ ਪੱਖ ਤੋਂ ਇਹਦੀਆਂ ਜਿਹੜੀਆਂ ਖਾਸੀਅਤਾਂ ਆ ਉਹ ਇਹਦੇ ਸਾਹਮਣੇ ਆ। ਹੁਣ ਜੇ ਦੂਜੇ ਪਾਸੇ PR 126 variety ਦੀ ਗੱਲ ਕੀਤੀ ਜਾਵੇ, ਇਹਦਾ ਵੀ ਤੁਸੀਂ ਦਾਣਾ ਦੇਖ ਸਕਦੇ ਆ। ਪੂਰੀ ਕਾਮਯਾਬ ਵੈਰਾਈਟੀਆਂ ਦੇ ਵਿੱਚੋਂ ਆ, ਐ ਨਹੀਂ ਆ ਕਿ ਇਹ ਵੈਰਾਈਟੀ ਜਿਹੜੀ ਆ ਕੋਈ ਇੰਨੀ ਖਾਸ ਨਹੀਂ ਆ। ਪਿਛਲੇ ਸਾਲਾਂ ਤੋਂ ਪੰਜਾਬ ਦੇ ਵਿੱਚ ਖੇਤਾਂ ਦੇ ਵਿੱਚ ਇਹ ਵੈਰਾਈਟੀ ਰਾਜ ਕਰ ਰਹੀ ਹੈ। ਤੇ ਜੇ ਗੱਲ ਕਰੀਏ ਵੀ ਲੱਗੀ ਕਦੋਂ ਹੈ, ਆ 25 ਜੂਨ ਨੂੰ ਲੱਗੀ ਹੋਈ ਹੈ ਜਿਹੜੀ PR 131 ਹੈ। ਤੇ ਇਹ ਹੁਣ ਲਗਭਗ ਜਿਹੜੀ ਆ ਆਪਣੀ 15 ਤੋਂ 20 ਅਕਤੂਬਰ ਤੱਕ ਤਿਆਰ ਹੈ ਵਾਢੀ ਲਈ। ਜੇ ਗੱਲ ਕੀਤੀ ਜਾਵੇ ਹੁਣ ਆ PR 126 ਦੀ, ਤਾਂ ਇਹ 12 ਕੁ ਜੁਲਾਈ ਦੀ ਲੱਗੀ ਹੋਈ ਹੈ ਤੇ ਇਹ ਵੀ ਹੋਰ ਹਫ਼ਤੇ 10 ਦਿਨ ਤੋਂ ਬਾਅਦ ਇਹਨੇ ਆਪਣਾ ਟੋਟਲੀ ਜਿਹੜਾ ਤਿਆਰੀ ਰੱਖ ਲੈਣੀ ਹੈ। ਤੇ ਜੇ ਹੁਣ ਕਰੀਏ ਗੱਲ ਸਪਰੇਹਾਂ ਦੀ, ਇਹਨੂੰ ਇੱਕ ਸਪਰੇਅ ਹੋਈ ਆ PR 126 ਨੂੰ ਤੇ ਆ ਜਿਹੜੀ PR 131 ਹੈ ਇਹਨੂੰ ਹਾਲੇ ਤੱਕ ਇੱਕ ਹੈ, ਪਰ ਆਖਰੀ ਫੇਰ ਵੀ ਹਜੇ ਇਹਦੇ ਹੈਗੇ ਆ 20-25 ਦਿਨ, ਤਾਂ ਕਰਕੇ ਇਹਨੂੰ ਇੱਕ ਜਿਹੜੀ ਆਪਾਂ ਤੇਲੇ ਦੀ ਸਪਰੇਅ, ਹੌਪਰ ਦੀ ਸਪਰੇਅ ਆ, ਉਹ ਆਪਾਂ ਕਰ ਦੇਣੀ ਆ, ਕਿਉਂਕਿ ਜੇ ਇਸ ਸਟੇਜ 'ਤੇ ਇਹਦਾ ਕੋਈ ਵੀ ਚੀਜ਼ ਨੁਕਸਾਨ ਕਰ ਸਕਦੀ ਆ ਤਾਂ ਉਹ ਸਿਰਫ ਤੇ ਸਿਰਫ ਉਹੀ ਹੈ, ਕਿਉਂਕਿ ਦਾਣਾ ਹਜੇ ਦੇਖੋ ਰੰਗ ਬਦਲ ਰਿਹਾ ਆ, ਸਾਰੇ ਦਾਣੇ ਨੇ ਰੰਗ ਨਹੀਂ ਬਦਲਿਆ। ਤਾਂ ਕਰਕੇ ਜਿੰਨੀ ਆਰਾਮ ਨਾਲ ਪੱਕੂਗੀ ਓਨਾ ਜ਼ਿਆਦਾ ਇਹਨੇ ਆਪਾਂ ਨੂੰ ਜਿਹੜਾ ਦਾਣੇ ਨੇ ਵਧੀਆ ਵਜਨ ਤੇ ਝਾੜ ਦੇ ਦੇਣਾ। ਜੇ ਕੁਆਲਿਟੀ ਦੀ ਗੱਲ ਕੀਤੀ ਜਾਵੇ ਤਾਂ ਦੋਨੋਂ ਵੈਰਾਈਟੀਆਂ ਕਾਮਯਾਬ ਨੇ। ਜੇ ਝਾੜਾਂ ਦੀ ਵੀ ਗੱਲ ਕੀਤੀ ਜਾਵੇ ਤਾਂ PR 131 ਦੇ ਵਿੱਚ ਵੀ 34-35 ਕੁਇੰਟਲ ਝਾੜ ਦੇਣ ਦੀ ਕੈਪੈਸਿਟੀ ਹੈਗੀ ਹੈ। ਤੇ ਜੇ ਗੱਲ ਕਰੀਏ ਵੀ PR 126, ਇਹਨੇ ਵੀ ਆਪਾਂ ਨੂੰ ਖੇਤਾਂ ਦੇ ਵਿੱਚ ਇੰਨਾ ਹੀ ਝਾੜ ਦਿੱਤਾ ਹੈ। ਬਾਕੀ ਮੌਸਮ 'ਤੇ ਸਾਰਾ ਕੁਛ ਨਿਰਭਰ ਕਰਦਾ ਹੁੰਦਾ, ਕੁਦਰਤ ਦੇ ਹੱਥ ਹੈ ਸਾਰਾ ਕੁਛ। ਆਪਣਾ ਫਰਜ਼ ਹੁੰਦਾ ਆ ਮਿਹਨਤ ਕਰਨਾ।
ਠੀਕ ਹੈ ਨਾ। ਤੇ ਜੇ ਸਪਰੇਆਂ ਦੀ ਗੱਲ ਕੀਤੀ ਜਾਵੇ, ਹਮੇਸ਼ਾ ਦੀ ਤਰ੍ਹਾਂ ਇਹੀ ਕੋਸ਼ਿਸ਼ ਕਰਿਆ ਕਰੀਏ ਕਿ ਵੱਡੇ ਬ੍ਰਾਂਡਾਂ ਮਗਰ ਨਾ ਜਾਈਏ, ਜ਼ਿਆਦਾ ਤੋਂ ਜ਼ਿਆਦਾ ਜਿਹੜੀ ਆਪਾਂ ਉਹਦੇ ਵਿੱਚ ਟੈਕਨੀਕਲ ਜਿਹੜਾ ਸਾਲਟ ਆ ਸਪਰੇਅ ਦੇ ਵਿੱਚ, ਉਹਦੀ ਨੌਲੇਜ ਰੱਖੀ ਜਾਵੇ। ਮੈਂ ਤਾਂ ਕਾਫੀ ਸਾਲਾਂ ਤੋਂ ਖੇਤ ਦੇ ਵਿੱਚ ਇਸੇ ਬਿਹਾਫ 'ਤੇ ਸਪਰੇਹਾਂ ਕਰਦਾ ਕਰਕੇ ਬਹੁਤ ਜ਼ਿਆਦਾ ਜਿਹੜਾ ਆ ਉਹਦੇ ਨਾਲ ਫਰਕ ਪੈ ਜਾਂਦਾ ਹੈ। ਰਿਜ਼ਲਟ ਜਿਹੜਾ ਆ ਆਪਾਂ ਨੂੰ ਉਹਨੇ ਵੀ ਓਨਾ ਹੀ ਦੇਣਾ ਜੇ ਉਹਦੇ ਵਿੱਚ ਟੈਕਨੀਕਲ ਅਤੇ ਉਹਦੀ ਜਿਹੜੀ ਮਾਤਰਾ ਆ ਉਹ ਸੇਮ ਹੋਵੇ ਜੇ, ਠੀਕ ਹੈ ਨਾ। ਬਾਕੀ ਵੈਰਾਈਟੀ ਕੋਈ ਸ਼ੱਕ ਨਹੀਂ, ਤੁਸੀਂ ਆਪ ਵੀ ਖੇਤਾਂ ਦੇ ਵਿੱਚ ਲਗਾਈ ਹੋਣੀ ਆ। ਮੈਨੂੰ ਨਹੀਂ ਉਮੀਦ ਇਸ ਵਾਰ ਵੀ PR 131 ਨੂੰ ਕਿਤੇ ਜ਼ਿਆਦਾ ਕੋਈ ਖਾਸ ਵੱਡੀ ਦਿੱਕਤ ਦਾ ਸਾਹਮਣਾ ਆਇਆ ਹੋਊਗਾ। ਕਾਮਯਾਬ ਵੈਰਾਈਟੀਆਂ ਵਾਂਗੂ ਹੋਈ ਹੈ। ਕੋਈ ਪਹਿਲਾਂ ਦੇਖਣ ਨੂੰ ਜ਼ਰੂਰ ਝੋਨਾ ਹਲਕਾ ਲੱਗ ਰਿਹਾ ਸੀਗਾ, ਪਰ ਫਿਰ ਵੀ ਹੁਣ ਦੇਖੀਏ, ਹੁਣ ਬਿਲਕੁਲ ਟਿਕਾਣਾ ਸ਼ਾਨਦਾਰ ਝੋਨਾ ਖੜ੍ਹਾ ਹੈ। ਦੇਖ ਸਕਦੇ ਹਾਂ, ਕਿਤੇ ਵੀ ਕੋਈ ਕਮੀ ਨਹੀਂ ਹੈ, ਹਰ ਇੱਕ ਪੱਖ ਤੋਂ ਭਰਪੂਰ ਹੈ ਝੋਨਾ। ਕੁਦਰਤ ਦੇ ਹੱਥ ਹੈ, ਝਾੜ ਵਧੀਆ ਆਵੇ ਸਾਰਿਆਂ ਦਾ ਹੀ ਅਤੇ ਮਿਹਨਤ ਨੂੰ ਭਾਗ ਲੱਗਣ। ਬਾਕੀ ਇਹ ਵੀ ਜ਼ਰੂਰ ਹੈ ਕਿ ਇਹ ਜਿਹੜਾ PR 126 ਵਾਲਾ ਖੇਤ ਹੈ, ਇਹਦੇ ਵਿੱਚ ਜਿਹੜੀ ਰੂੜੀ ਹੈ, ਢੇਰ ਆ, ਉਹ ਕਾਫੀ ਜ਼ਿਆਦਾ ਪੈਂਦਾ। ਅਤੇ ਜਿਹੜੀ ਆਹ ਹੈ PR 131 ਵਾਲੀ ਜ਼ਮੀਨ ਹੈ, ਇਹਦੇ ਵਿੱਚ ਵੀ 4-5 ਸਾਲ ਤੋਂ, ਘੱਟ ਤੋਂ ਘੱਟ ਵੀ 4-5 ਸਾਲ ਤੋਂ ਪਰਾਲੀ ਜਿਹੜੀ ਆ ਉਹ ਵਿੱਚ ਹੀ ਵਰਤਦੇ ਹਾਂ। ਜੇ ਡੋਜ਼ ਦੀ ਵੀ ਗੱਲ ਕਰੀਏ, ਇਹਨੂੰ ਕੀ ਖੁਰਾਕ ਇਹਦੀ ਕੀ ਹੈ, ਤਾਂ PR 126 ਨੂੰ ਤਾਂ ਜਿੱਦਾਂ ਸਾਰੇ ਕਿਸਾਨਾਂ ਨੂੰ ਪਤਾ ਹੀ ਆ ਵੀ ਜ਼ਿਆਦਾ ਖੁਰਾਕ ਦੀ ਲੋੜ ਨਹੀਂ ਪੈਂਦੀ, ਤਾਂ ਉਨੀ ਕੁ ਹੀ ਡੋਜ਼ ਹੈ। ਅਤੇ ਇਹਦੀ ਵੀ ਗੱਲ ਕਰੀਏ ਤਾਂ ਇਹਨੂੰ ਵੀ ਸਿਰਫ ਤਿੰਨ ਬੈਗ ਹੈ ਜਿਹੜੇ ਯੂਰੀਆ ਦੇ ਨੇ, ਅਤੇ ਉਸ ਤੋਂ ਇਲਾਵਾ ਜਿੰਕ ਹੈ ਅਤੇ ਸਲਫਰ ਹੈ। ਕੋਈ ਵੀ ਵਾਧੂ ਇਹਨੂੰ ਬਾਲਟੀਆਂ, ਔਰਗੈਨਿਕ ਪ੍ਰੋਡਕਟ ਜਾਂ ਇੱਦਾਂ ਕੁਛ ਨਹੀਂ ਪਾਇਆ ਗਿਆ, ਕਿਉਂਕਿ ਜੇ ਅਸੀਂ ਮੈਨੇਜਮੈਂਟ ਵਧੀਆ ਰੱਖਾਂਗੇ ਫਸਲ ਦਾ, ਫਿਰ ਸਾਨੂੰ ਆਲਰੇਡੀ ਜ਼ਮੀਨ ਦੇ ਵਿੱਚ ਇੱਦਾਂ ਦੇ ਹੋਰ ਵਾਧੂ ਔਰਗੈਨਿਕ ਜਿਹੜੇ ਬਜ਼ਾਰੂ ਆ ਉਹ ਪਾ ਕੇ ਖਰਚਾ ਕਰਨ ਦੀ ਕੋਈ ਲੋੜ ਨਹੀਂ ਹੈ। ਅਤੇ ਉਮੀਦ ਆ ਵੀਡੀਓ ਵਧੀਆ ਲੱਗੀ ਹੋਊ। ਤੁਹਾਡੇ ਏਰੀਏ ਦੇ ਵਿੱਚ ਕੀ ਰਿਪੋਰਟਾਂ ਨੇ, ਕਿਹੜੀ ਵੈਰਾਈਟੀ ਆ, ਕੋਈ ਸੁਝਾਅ ਹੋਵੇ ਉਹ ਵੀ ਦੇ ਸਕਦੇ ਆ। ਹੁਣ ਆਪਾਂ ਅਗਲੀ ਵੀਡੀਓ 'ਚ ਮਿਲਾਂਗੇ, ਉਦੋਂ ਤੱਕ ਲਈ ਸਾਰੇ ਹੀ ਕਿਸਾਨ ਸਾਥੀਆਂ ਨੂੰ ਸਤਿ ਸ਼੍ਰੀ ਅਕਾਲ ਜੀ।